ਮੈਂ ਤੁਹਾਨੂੰ ਦੱਸਣਾ ਵੀ ਮੈਂ ਰੁਕਣਾ ਨਹੀਂ ਇੱਥੇ, ਮੈਨੂੰ ਯਿਸੂ ਨੇ ਵਧਾਇਆ। ਸੋ ਤੁਹਾਡਾ ਸਾਥ ਚਾਹੀਦਾ ਵਾ, ਤੁਹਾਡਾ ਪਿਆਰ ਚਾਹੀਦਾ ਵਾ, ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਫੇਰ ਵਿਸ਼ਵਾਸ ਮੇਰੇ ਤੇ ਜਤਾਇਆ, ਭਰੋਸਾ ਮੇਰੇ ਤੇ ਰੱਖਿਆ, ਤੁਸੀਂ ਵਿਸ਼ਵਾਸ ਕੀਤਾ ਆਪਣੇ ਛੋਟੇ ਭਰਾ ਤੇ ਵੀ ਮੈਂ ਤੁਹਾਡੇ ਲਈ ਕੰਮ ਕਰ ਸਕਦਾ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਕਦੀ ਵੀ ਤੁਹਾਨੂੰ ਮੈਂ ਨਿਰਾਸ਼ ਨਹੀਂ ਹੋਣ ਦੇਵਾਂਗਾ। ਜਿੱਦਾਂ ਕੰਮ ਪਹਿਲਾਂ ਕਰਦੇ ਸੀ ਉਹਨਾਂ ਡਬਲ ਸਪੀਡ ਤੇ ਕਰਾਂਗਾ।
ਦੋ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਲੰਧਰ ਵਿੱਚ ਦੇਸ਼ ਭਗਤ ਹਾਲ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਇੱਕ ਵੱਡੀ ਮੀਟਿੰਗ ਹੋਈ। ਕਮੇਟੀ ਦੇ ਕੋਰ ਮੈਂਬਰਾਂ ਨੇ ਪ੍ਰਧਾਨ JATINDER MASIH ਉੱਤੇ ਹੋਰ ਵੱਡੀਆਂ ਜ਼ਿੰਮੇਵਾਰੀਆਂ ਪਾਈਆਂ। ਇਸ ਮੀਟਿੰਗ ਦੌਰਾਨ ਵੱਖ-ਵੱਖ ਸੂਬਿਆਂ ਤੋਂ ਮੁੱਖ-ਮੁੱਖ ਕਮੇਟੀ ਦੇ ਪ੍ਰਧਾਨ ਆਏ ਹੋਏ ਸਨ, ਜਿਸ ਵਿੱਚ ਪ੍ਰਧਾਨ JATINDER MASIH GORAV ਨੇ ਆਖਿਆ ਕਿ ਯਿਸੂ ਨੇ ਉਹਨਾਂ ਨੂੰ ਵੱਡੇ ਕੰਮਾਂ ਲਈ ਚੁਣਿਆ ਹੈ ਤੇ ਹੁਣ ਉਹ ਹੋਰ ਵੀ ਵੱਡੇ ਕੰਮ ਕਰਨਗੇ। ਇਸ ਦੌਰਾਨ ਆਏ ਹੋਏ ਵੱਖ-ਵੱਖ ਪਾਸਟਰ ਸਾਹਿਬਾਨਾਂ ਨੇ JATINDER MASIH ਉੱਤੇ ਪ੍ਰਾਰਥਨਾ ਕੀਤੀ ਤੇ ਪਰਮੇਸ਼ੁਰ ਕੋਲੋਂ ਮੰਗਿਆ ਕਿ ਇਹ ਅੱਗੇ ਜਾ ਕੇ ਪ੍ਰਭੂ ਦੇ ਰਾਜ ਲਈ ਹੋਰ ਵੀ ਵੱਡੇ ਕੰਮ ਕਰਨ।
ਗਲੋਬਲ ਦਾ ਪੰਜਾਬ 'ਚ ਜਿਹੜਾ ਕੰਮ ਪਰਮੇਸ਼ਵਰ ਦੇ ਨਾਮ ਨੂੰ ਵਧਾਉਣ ਦਾ ਬਣਿਆ, ਸਾਡੇ ਪਾਸਟਰ ਸਾਹਿਬਾਨਾਂ ਦੇ ਵਿਰੁੱਧ ਹੋਏ ਕੰਮ, ਉਹਨਾਂ ਦੇ ਸਾਹਮਣੇ ਸਾਡੇ ਪ੍ਰਧਾਨ JATINDER GORAV ਜੀ ਖੜੇ ਹੋਏ ਔਰ ਆਪਣੀਆਂ ਜ਼ਿੰਮੇਵਾਰੀਆਂ ਸਾਂਭਣਗੇ।
विश्वास करते हैं प्रभु, आपका प्रेजेंस ब्रदर गौरव के ऊपर, इनके फैमिली के ऊपर सदा के लिए है प्रभु। आपका धन्यवाद करते हैं इस बड़े काम के लिए, यीशु के नाम से, आमीन।
ਸੋ ਅਸੀਂ ਆਪਣੇ ਪਰਮੇਸ਼ਵਰ ਦੇ ਦਾਸਾਂ ਲਈ ਖੜੇ ਆ, ਪਰਮੇਸ਼ਵਰ ਦੇ ਲੋਕਾਂ ਲਈ ਖੜੇ ਆ। ਜਿੱਥੇ ਕਿਤੇ ਵੀ ਪਿਛਲੇ ਦਿਨਾਂ 'ਚ ਵੀ ਧੱਕਾ ਹੋਇਆ, ਤੁਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਪੂਰੀ ਟੀਮ ਨੂੰ ਉੱਥੇ ਦੇਖਿਆ ਔਰ ਗਾਂਹ ਵੀ ਤੁਸੀਂ ਉੱਥੇ ਦੇਖੋਗੇ। ਸੱਚੀ ਮੈਂ ਤੁਹਾਨੂੰ ਦੱਸਣਾ ਵੀ ਮੈਂ ਰੁਕਣਾ ਨਹੀਂ ਇੱਥੇ, ਮੈਨੂੰ ਯਿਸੂ ਨੇ ਵਧਾਇਆ। ਸੋ ਤੁਹਾਡਾ ਸਾਥ ਚਾਹੀਦਾ ਵਾ, ਤੁਹਾਡਾ ਪਿਆਰ ਚਾਹੀਦਾ ਵਾ, ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਫੇਰ ਵਿਸ਼ਵਾਸ ਮੇਰੇ ਤੇ ਜਤਾਇਆ, ਭਰੋਸਾ ਮੇਰੇ ਤੇ ਰੱਖਿਆ, ਤੁਸੀਂ ਵਿਸ਼ਵਾਸ ਕੀਤਾ ਆਪਣੇ ਛੋਟੇ ਭਰਾ ਤੇ ਵੀ ਮੈਂ ਤੁਹਾਡੇ ਲਈ ਕੰਮ ਕਰ ਸਕਦਾ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਕਦੀ ਵੀ ਤੁਹਾਨੂੰ ਮੈਂ ਨਿਰਾਸ਼ ਨਹੀਂ ਹੋਣ ਦੇਵਾਂਗਾ। ਜਿੱਦਾਂ ਕੰਮ ਪਹਿਲਾਂ ਕਰਦੇ ਸੀ ਉਹਨਾਂ ਡਬਲ ਸਪੀਡ ਤੇ ਕਰਾਂਗਾ।
ਸੋ ਤੁਹਾਡਾ ਇੱਥੇ ਸਾਰਿਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ। ਮੈਂ ਇਸ ਗੱਲ ਨੂੰ ਜਾਣਦਾ ਵੀ ਸਾਡੇ ਬਹੁਤ ਸਾਰੇ ਭੈਣ ਭਰਾ ਦਿਹਾੜੀ ਟੱਪਾ ਵੀ ਕਰਦੇ ਨੇ, ਪ੍ਰਾਈਵੇਟ ਨੌਕਰੀਆਂ ਕਰਦੇ ਨੇ, ਕੁਛ ਮਿਹਨਤ ਮਜ਼ਦੂਰੀ ਕਰਦੇ ਨੇ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਮੈਂ ਤੁਹਾਡਾ ਰਿਣੀ ਆ। ਜਿੰਨੇ ਕਦਮ ਤੁਸੀਂ ਚੱਲ ਕੇ ਆਏ, ਮੈਂ ਤੁਹਾਨੂੰ ਸਲਾਮ ਕਰਦਾ।
तो मैं आपको विश्वास दिलाता हूं कि एक्शन कमेटी आपके साथ हमेशा खड़ी है। जो लोग ऐसा सोचते हैं कि एक्शन कमेटी चलेगी नहीं, ऐसा हो जाएगा वैसा हो जाएगा, ये थोड़े टाइम वाला ही है, ਗੱਲਾਂ ਵਾਲਾ ही है, समझ आ रही है? नहीं, ऐसा नहीं होगा। एक्शन कमेटी का नींव पत्थर कामयाब इंसान ने रखा है, तो उसमें जितने भी लोग ऐड हैं वो सारे कामयाब हैं, कोई अनकामयाब नहीं है। तो इसीलिए एक कामयाब से भी कामयाब होगी एक्शन कमेटी। आने वाले दिनों में इसके जो दायरे हैं वो बड़े होंगे जीसस के नाम से। आपका बहुत बहुत धन्यवाद मैं करता हूं। तो अपोस्टल जी की तरफ से मैं आप सबको जय मसीह बोलता हूं। आमीन।
हम प्रार्थना करते हैं परमेश्वर प्रभु, आपने कहा दो या तीन जब मेरे नाम में इकट्ठा होते हैं मैं उनके बीच में मौजूद होता हूँ। तेरी महान उपस्थिति हमारे बीच में परमेश्वर खुदावंद, जो आपने अपने बेटे गौरव जी को फिर से रिस्टोर किया परमेश्वर प्रभु खुदावंद, जिस तरह अय्यूब को किया था परमेश्वर प्रभु, हर एक टेस्ट के बाद एक टेस्टिमनी बनती है प्रभु खुदावंद। आज गवाही का दिन है यीशु मसीह के नाम से।